ਅੱਜ ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਰੋਡ ਦੇ ਉੱਪਰ ਚੱਕਰ ਲਗਾ ਰਹੇ ਸੀ ਤੇ ਸਾਨੂੰ ਕੁਝ ਲੋਕਾਂ ਦੇ, ਦੁਕਾਨਦਾਰਾਂ ਦੇ ਫੋਨ ਆਏ ਵੀ ਇੱਥੇ ਅਜੇ ਪਟਾਕੇ ਬਹੁਤ ਜ਼ਿਆਦਾ ਵੱਜ ਰਹੇ ਨੇ। ਫਿਰ ਅਸੀਂ ਜਾ ਕੇ ਰੋਡ ਤੇ ਨਿਕਲੇ, ਜਾ ਕੇ ਦੇਖਿਆ ਤੇ ਆਰੀਆ ਸਕੂਲ ਦੇ ਵਿੱਚ ਕੋਈ ਅ, ਸਕੂਲ ਦਾ ਕੋਈ ਫੰਕਸ਼ਨ ਸੀਗਾ। ਉੱਥੇ ਬੁਲਟ ਵਾਲੇ ਜਿਹੜੇ ਨੇ ਕਾਫੀ ਇਹਨਾਂ ਨੇ ਪਟਾਕੇ ਮਾਰੇ। ਉੱਥੇ ਸਾਨੂੰ ਲੋਕਾਂ ਦੁਕਾਨਦਾਰਾਂ ਕੋਲ ਪਤਾ ਲੱਗਾ, ਉਹ ਲੋਕ ਕਹਿ ਰਹੇ ਨੇ ਬਾਰ-ਬਾਰ ਵੀ ਇਹ ਇਹਨਾਂ ਦਾ ਕੰਟਰੋਲ ਕਰੋ, ਨਹੀਂ ਤੇ ਬਹੁਤ ਜ਼ਿਆਦਾ ਇਹਨਾਂ ਨੇ ਤੇ ਅੱਤ ਚੁੱਕੀ ਹੈ ਬੱਚਿਆਂ ਨੇ। ਫਿਰ ਆਪਾਂ ਜਾ ਕੇ ਤੇ ਕੋਈ ਸੱਤ ਬੁਲਟ ਮੋਟਰਸਾਈਕਲ ਜਿਹੜੇ ਨੇ ਉਹ ਉੱਥੋਂ ਫੜ ਕੇ ਲਿਆਂਦੇ ਆ। ਇੱਕ ਆ ਇਕਤਾਲੀ ਬਾਰਾਂ ਮੋਟਰਸਾਈਕਲ ਹੈ, ਇਹਦਾ ਪਰਸੋਂ ਵੀ ਹਰਕ੍ਰਿਸ਼ਨ ਪਬਲਿਕ ਸਕੂਲ ਫੰਕਸ਼ਨ ਸੀਗਾ, ਉੱਥੇ ਵੀ ਸਾਨੂੰ ਕੰਪਲੇਂਟਾਂ ਆਈਆਂ ਇਹਦੀਆਂ ਤੇ ਉਸ ਮੋਟਰਸਾਈਕਲ ਨੂੰ ਵੀ ਬੌਂਡ ਕੀਤਾ ਆਪਾਂ, ਉੱਥੇ ਵੀ ਇਹਨੇ ਬਹੁਤ ਜ਼ਿਆਦਾ ਪਟਾਕੇ ਮਾਰੇ ਜੀ। ਤੇ ਕੱਲ ਥੋੜੇ ਆਪਾਂ ਬਿਜੀ ਸੀਗੇ, ਨਹੀਂ ਤੇ ਆਪਾਂ ਇਹਨੂੰ ਉਹਦੇ ਘਰੋਂ ਹੀ ਜਾ ਕੇ ਚੁੱਕ ਕੇ ਲਿਆ ਕੇ ਤੇ ਇਹਨੂੰ ਬੌਂਡ ਕਰਨਾ, ਕਾਰਵਾਈ ਕਰਨੀ ਸੀਗੀ। ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਚੌਵੀ ਘੰਟੇ ਹਾਜ਼ਰ ਆ, ਉਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਕਰੇਗੀ ਜ਼ਰੂਰ।
ਸਰ, ਕਿਸੇ ਨੇ ਬਦਤਮੀਜ਼ੀ ਵੀ ਕੀਤੀ?
ਨਹੀਂ, ਬਦਤਮੀਜ਼ੀ ਵਾਲਾ ਤੇ ਕੋਈ ਇਹੋ ਜਿਹਾ ਮਾਮਲਾ ਨਹੀਂ ਆਇਆ ਸਾਹਮਣੇ। ਅਹ ਜਿਹੜੀ ਕਾਰਵਾਈ ਇਹਨਾਂ ਤੇ ਬਣਦੀ ਹੈ, ਉਹ ਪੂਰੇ ਦੇ ਪੂਰੇ ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਨੇ ਇੱਥੇ ਔਰ ਉਹਨਾਂ ਦੇ ਜਿਹੜੇ ਬੌਂਡ ਕਰ ਰਹੇ ਆਪਾਂ ਜੀ। ਅੱਜ ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਰੋਡ ਦੇ ਉੱਪਰ ਚੱਕਰ ਲਗਾ ਰਹੇ ਸੀ ਤੇ ਸਾਨੂੰ ਕੁਝ ਲੋਕਾਂ ਦੇ, ਦੁਕਾਨਦਾਰਾਂ ਦੇ ਫੋਨ ਆਏ ਵੀ ਇੱਥੇ ਅਜੇ ਪਟਾਕੇ ਬਹੁਤ ਜ਼ਿਆਦਾ ਵੱਜ ਰਹੇ ਨੇ। ਫਿਰ ਅਸੀਂ ਜਾ ਕੇ ਰੋਡ ਤੇ ਨਿਕਲੇ, ਜਾ ਕੇ ਦੇਖਿਆ ਤੇ ਆਰੀਆ ਸਕੂਲ ਦੇ ਵਿੱਚ ਕੋਈ ਅ, ਸਕੂਲ ਦਾ ਕੋਈ ਫੰਕਸ਼ਨ ਸੀਗਾ। ਉੱਥੇ ਬੁਲਟ ਵਾਲੇ ਜਿਹੜੇ ਨੇ ਕਾਫੀ ਇਹਨਾਂ ਨੇ ਪਟਾਕੇ ਮਾਰੇ। ਉੱਥੇ ਸਾਨੂੰ ਲੋਕਾਂ ਦੁਕਾਨਦਾਰਾਂ ਕੋਲ ਪਤਾ ਲੱਗਾ, ਉਹ ਲੋਕ ਕਹਿ ਰਹੇ ਨੇ ਬਾਰ-ਬਾਰ ਵੀ ਇਹ ਇਹਨਾਂ ਦਾ ਕੰਟਰੋਲ ਕਰੋ, ਨਹੀਂ ਤੇ ਬਹੁਤ ਜ਼ਿਆਦਾ ਇਹਨਾਂ ਨੇ ਤੇ ਅੱਤ ਚੁੱਕੀ ਹੈ ਬੱਚਿਆਂ ਨੇ। ਫਿਰ ਆਪਾਂ ਜਾ ਕੇ ਤੇ ਕੋਈ ਸੱਤ ਬੁਲਟ ਮੋਟਰਸਾਈਕਲ ਜਿਹੜੇ ਨੇ ਉਹ ਉੱਥੋਂ ਫੜ ਕੇ ਲਿਆਂਦੇ ਆ। ਇੱਕ ਆ ਇਕਤਾਲੀ ਬਾਰਾਂ ਮੋਟਰਸਾਈਕਲ ਹੈ, ਇਹਦਾ ਪਰਸੋਂ ਵੀ ਹਰਕ੍ਰਿਸ਼ਨ ਪਬਲਿਕ ਸਕੂਲ ਫੰਕਸ਼ਨ ਸੀਗਾ, ਉੱਥੇ ਵੀ ਸਾਨੂੰ ਕੰਪਲੇਂਟਾਂ ਆਈਆਂ ਇਹਦੀਆਂ ਤੇ ਉਸ ਮੋਟਰਸਾਈਕਲ ਨੂੰ ਵੀ ਬੌਂਡ ਕੀਤਾ ਆਪਾਂ, ਉੱਥੇ ਵੀ ਇਹਨੇ ਬਹੁਤ ਜ਼ਿਆਦਾ ਪਟਾਕੇ ਮਾਰੇ ਜੀ। ਤੇ ਕੱਲ ਥੋੜੇ ਆਪਾਂ ਬਿਜੀ ਸੀਗੇ, ਨਹੀਂ ਤੇ ਆਪਾਂ ਇਹਨੂੰ ਉਹਦੇ ਘਰੋਂ ਹੀ ਜਾ ਕੇ ਚੁੱਕ ਕੇ ਲਿਆ ਕੇ ਤੇ ਇਹਨੂੰ ਬੌਂਡ ਕਰਨਾ, ਕਾਰਵਾਈ ਕਰਨੀ ਸੀਗੀ। ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਚੌਵੀ ਘੰਟੇ ਹਾਜ਼ਰ ਆ, ਉਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਕਰੇਗੀ ਜ਼ਰੂਰ।
ਸਰ, ਕਿਸੇ ਨੇ ਬਦਤਮੀਜ਼ੀ ਵੀ ਕੀਤੀ?
ਨਹੀਂ, ਬਦਤਮੀਜ਼ੀ ਵਾਲਾ ਤੇ ਕੋਈ ਇਹੋ ਜਿਹਾ ਮਾਮਲਾ ਨਹੀਂ ਆਇਆ ਸਾਹਮਣੇ। ਅਹ ਜਿਹੜੀ ਕਾਰਵਾਈ ਇਹਨਾਂ ਤੇ ਬਣਦੀ ਹੈ, ਉਹ ਪੂਰੇ ਦੇ ਪੂਰੇ ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਨੇ ਇੱਥੇ ਔਰ ਉਹਨਾਂ ਦੇ ਜਿਹੜੇ ਬੌਂਡ ਕਰ ਰਹੇ ਆਪਾਂ ਜੀ। ਅੱਜ ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਰੋਡ ਦੇ ਉੱਪਰ ਚੱਕਰ ਲਗਾ ਰਹੇ ਸੀ ਤੇ ਸਾਨੂੰ ਕੁਝ ਲੋਕਾਂ ਦੇ, ਦੁਕਾਨਦਾਰਾਂ ਦੇ ਫੋਨ ਆਏ ਵੀ ਇੱਥੇ ਅਜੇ ਪਟਾਕੇ ਬਹੁਤ ਜ਼ਿਆਦਾ ਵੱਜ ਰਹੇ ਨੇ। ਫਿਰ ਅਸੀਂ ਜਾ ਕੇ ਰੋਡ ਤੇ ਨਿਕਲੇ, ਜਾ ਕੇ ਦੇਖਿਆ ਤੇ ਆਰੀਆ ਸਕੂਲ ਦੇ ਵਿੱਚ ਕੋਈ ਅ, ਸਕੂਲ ਦਾ ਕੋਈ ਫੰਕਸ਼ਨ ਸੀਗਾ। ਉੱਥੇ ਬੁਲਟ ਵਾਲੇ ਜਿਹੜੇ ਨੇ ਕਾਫੀ ਇਹਨਾਂ ਨੇ ਪਟਾਕੇ ਮਾਰੇ। ਉੱਥੇ ਸਾਨੂੰ ਲੋਕਾਂ ਦੁਕਾਨਦਾਰਾਂ ਕੋਲ ਪਤਾ ਲੱਗਾ, ਉਹ ਲੋਕ ਕਹਿ ਰਹੇ ਨੇ ਬਾਰ-ਬਾਰ ਵੀ ਇਹ ਇਹਨਾਂ ਦਾ ਕੰਟਰੋਲ ਕਰੋ, ਨਹੀਂ ਤੇ ਬਹੁਤ ਜ਼ਿਆਦਾ ਇਹਨਾਂ ਨੇ ਤੇ ਅੱਤ ਚੁੱਕੀ ਹੈ ਬੱਚਿਆਂ ਨੇ। ਫਿਰ ਆਪਾਂ ਜਾ ਕੇ ਤੇ ਕੋਈ ਸੱਤ ਬੁਲਟ ਮੋਟਰਸਾਈਕਲ ਜਿਹੜੇ ਨੇ ਉਹ ਉੱਥੋਂ ਫੜ ਕੇ ਲਿਆਂਦੇ ਆ। ਇੱਕ ਆ ਇਕਤਾਲੀ ਬਾਰਾਂ ਮੋਟਰਸਾਈਕਲ ਹੈ, ਇਹਦਾ ਪਰਸੋਂ ਵੀ ਹਰਕ੍ਰਿਸ਼ਨ ਪਬਲਿਕ ਸਕੂਲ ਫੰਕਸ਼ਨ ਸੀਗਾ, ਉੱਥੇ ਵੀ ਸਾਨੂੰ ਕੰਪਲੇਂਟਾਂ ਆਈਆਂ ਇਹਦੀਆਂ ਤੇ ਉਸ ਮੋਟਰਸਾਈਕਲ ਨੂੰ ਵੀ ਬੌਂਡ ਕੀਤਾ ਆਪਾਂ, ਉੱਥੇ ਵੀ ਇਹਨੇ ਬਹੁਤ ਜ਼ਿਆਦਾ ਪਟਾਕੇ ਮਾਰੇ ਜੀ। ਤੇ ਕੱਲ ਥੋੜੇ ਆਪਾਂ ਬਿਜੀ ਸੀਗੇ, ਨਹੀਂ ਤੇ ਆਪਾਂ ਇਹਨੂੰ ਉਹਦੇ ਘਰੋਂ ਹੀ ਜਾ ਕੇ ਚੁੱਕ ਕੇ ਲਿਆ ਕੇ ਤੇ ਇਹਨੂੰ ਬੌਂਡ ਕਰਨਾ, ਕਾਰਵਾਈ ਕਰਨੀ ਸੀਗੀ। ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਚੌਵੀ ਘੰਟੇ ਹਾਜ਼ਰ ਆ, ਉਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਕਰੇਗੀ ਜ਼ਰੂਰ।
ਸਰ, ਕਿਸੇ ਨੇ ਬਦਤਮੀਜ਼ੀ ਵੀ ਕੀਤੀ?
ਨਹੀਂ, ਬਦਤਮੀਜ਼ੀ ਵਾਲਾ ਤੇ ਕੋਈ ਇਹੋ ਜਿਹਾ ਮਾਮਲਾ ਨਹੀਂ ਆਇਆ ਸਾਹਮਣੇ। ਅਹ ਜਿਹੜੀ ਕਾਰਵਾਈ ਇਹਨਾਂ ਤੇ ਬਣਦੀ ਹੈ, ਉਹ ਪੂਰੇ ਦੇ ਪੂਰੇ ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਨੇ ਇੱਥੇ ਔਰ ਉਹਨਾਂ ਦੇ ਜਿਹੜੇ ਬੌਂਡ ਕਰ ਰਹੇ ਆਪਾਂ ਜੀ।